ਗੱਠਜੋੜ ਟੁੱਟਿਆ, ਤੁਸੀਂ ਕਿਸਾਨੀ ਦੇ ਮਸਲੇ ਤੇ ਤੋੜਿਆ, ਦੁਬਾਰਾ ਫਿਰ ਪੈਚਅਪ ਦੀ ਗੱਲ ਚੱਲਦੀ ਸੀ, ਗੱਲ ਫਿਰ ਸਿਰੇ ਕਿਉਂ ਨਹੀਂ ਲੱਗ ਪਈ ਪ੍ਰਧਾਨ ਜੀ?
ਇੱਕ ਤਾਂ ਭਾਰਤੀ ਜਨਤਾ ਪਾਰਟੀ ਜੋ ਪਹਿਲੇ ਸੀ, ਉਹ ਭਾਰਤੀ ਜਨਤਾ ਪਾਰਟੀ ਹੁਣ ਨਹੀਂ ਹੈ।
ਹੂੰ।
ਵਾਜਪਾਈ ਜੀ ਦੇ ਟਾਈਮ 'ਚ, ਅਡਵਾਨੀ ਜੀ ਦੇ ਟਾਈਮ 'ਚ ਸੋਚ ਹੋਰ ਸੀ, ਅੱਜ ਕੱਲ੍ਹ ਸੋਚ ਹੋਰ ਹੈ। ਉਦੋਂ ਰਿਸ਼ਤੇ ਜੋੜੇ ਜਾਂਦੇ ਸੀ, ਇੱਥੇ ਨੰਬਰ ਗੇਮ ਤੇ ਆ ਗਈ। ਤੇ ਸਾਡਾ ਮੈਨੂੰ ਇਹਨਾਂ ਨੇ ਜਦੋਂ ਅਪਰੋਚ ਕੀਤਾ, ਮੈਂ ਕਿਹਾ ਜੀ ਜੇ ਤਾਂ ਤੁਸੀਂ ਪੰਜਾਬੀਆਂ ਨਾਲ ਰਿਸ਼ਤਾ ਜੋੜਨਾ ਚਾਹੁੰਦੇ ਹੋ, ਖਾਲਸਾ ਪੰਥ ਨਾਲ ਰਿਸ਼ਤਾ ਜੋੜਨਾ ਚਾਹੁੰਦਾ, ਫਿਰ ਤਾਂ ਆਪਣੀ ਗੱਲ ਬਣ ਸਕਦੀ ਹੈ।
ਜੀ।
ਜੇ ਤੁਸੀਂ ਇਕੱਲੇ ਨੰਬਰਾਂ ਵਾਸਤੇ ਇੱਥੇ ਆਉਣਾ ਚਾਹੁੰਦੇ ਆ, ਫਿਰ ਨਹੀਂ ਬਣ ਸਕਦੀ।
ਤੁਹਾਨੂੰ ਭਾਜਪਾ ਨੇ ਅਪਰੋਚ ਕੀਤਾ ਸੀ ਜਾਂ ਤੁਸੀਂ ਭਾਜਪਾ ਨੂੰ? ਕਿਉਂਕਿ ਤੁਸੀਂ ਯਾਤਰਾ ਛੱਡ ਕੇ ਵਿੱਚ ਗਏ ਸੀ।
ਨਹੀਂ, ਉਹਨਾਂ ਨੇ ਮੈਂ ਯਾਤਰਾ ਛੱਡ ਕੇ ਮੈਂ ਕਿਤੇ ਨਹੀਂ ਗਿਆ। ਮੈਂ ਉਹ ਨਹੀਂ ਨਹੀਂ ਬਿਲਕੁਲ ਨਹੀਂ, ਨਾ ਨਾ, ਮੇਰੀ ਕੋਈ ਮਤਲਬ ਨਹੀਂ।
ਚਰਚਾ ਸੀ ਤੁਹਾਡੀ ਕਿ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਹੋਈ,
ਉਹਨਾਂ ਦਾ ਜਿਹੜਾ ਸੁਨੇਹਾ ਆਏ ਸੀ ਮੇਰੇ ਕੋਲੇ ਕਿ ਆਪਾਂ ਆਪਾਂ ਇਕੱਠੇ ਹੋ ਜਾਈਏ, ਹਾਂ ਬੀਜੇਪੀ ਨੇ ਅਪਰੋਚ ਕੀਤਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਜੇ ਤਾਂ ਰਿਸ਼ਤਾ ਜੋੜਨਾ ਤੁਸੀਂ ਖਾਲਸਾ ਪੰਥ ਨਾਲ, ਪੰਜਾਬੀਆਂ ਨਾਲ, ਫਿਰ ਤਾਂ ਇੱਕ ਮਿੰਟ 'ਚ ਹੋ ਜੂਗੀ ਗੱਲ।
ਬੀਜੇਪੀ ਅਪਰੋਚ ਕਰਦੀ ਹੈ।
ਜੇ ਤੁਸੀਂ ਇਕੱਲੇ ਨੰਬਰਾਂ 'ਚ ਆਉਣਾ ਕਿ ਸਾਨੂੰ ਇੰਨੀਆਂ ਦਿਓ ਉਨੀਆਂ ਦਿਓ, ਫਿਰ ਨਹੀਂ ਰਿਸ਼ਤਾ ਜੋੜਨਾ, ਫਿਰ ਤਾਂ ਆਪਣਾ ਹੋ ਹੀ ਨਹੀਂ।